ਇੱਕ ਵਾਰੀ ਬਾਬਾ ਜੀ, ਇਹ ਮੇਰਾ ਛੋਟਾ ਭਾਈ ਹੈ Zulfi Ali, ਜਾਣਦੇ ਹੋ ਨਾ, ਗਾ ਕੇ ਗਿਆ। ਇੱਕ ਮੈਂ ਇਹ ਤਾਂ ਬਿਨਾਂ ਕੌੜ ਤੇ, ਬਾਕੀ ਸਾਜ਼ ਤੁਸੀਂ ਲਾ ਲਓ, ਇਹ ਇਕੱਲੇ ਕੌੜ ਤੇ ਗਾਉਣੇ ਨੇ ਦੋ ਲੈਣਾ। ਤੇ ਇਹਦਾ ਗਾਣਾ ਆਇਆ ਸੀ ਹੁਣੇ ਦਸ ਦਿਲਾ, ਇਹ ਛੋਟਾ ਭਾਈ ਆ ਮੇਰਾ। ਬਾਬਾ ਜੀ ਲੈ ਚੱਲਦੇ, ਹਰਬੱਲਭ ਤੇ ਚੱਲਾਂਗੇ ਤੋਂ ਬਾਅਦ ਆਪਾਂ ਉੱਥੇ ਇੱਕ ਜਾਗਦੇ ਆਪਾਂ। ਇਹ ਮੁਖੜਾ ਗਾਉਣ ਲੱਗੇ, ਨਹੀਂ ਗਾਉਣ ਲੱਗਾ, ਇਹੀ ਗਾ ਦੂਗਾ, ਇਹਨੂੰ ਕਹਿਤਾ ਮੈਂ। ਬਾਬਾ ਜੀ ਇਹ ਛੋਟਾ ਭਾਈ ਆ ਮੇਰਾ, ਸੁਣਾਇਆ ਉੱਥੇ ਜਾਂਦਾ, ਦੱਸਿਆ ਉੱਥੇ ਜਾਂਦਾ ਜਿੱਥੇ ਕਦਰਦਾਨ ਲੋਕ ਹੋਣ। ਇਹ ਕਦਰਦਾਨ ਲੋਕ ਬੈਠੇ ਨੇ। ਇਹਦਾ ਗਾਣਾ ਬੜਾ ਮਕਬੂਲ ਹੋਇਆ, ਹੁਣ ਅਗਲੇ ਮਹੀਨੇ ਇੰਗਲੈਂਡ ਵੀ ਚੱਲਿਆ ਗਾਉਣ ਬਾਬਾ ਜੀ ਦੀ ਮਿਹਰ ਨਾਲ। ਉਹ ਗਾਣਾ ਤੁਹਾਡੇ ਨਾਲ ਦੋ ਬੋਲ ਸਾਂਝੇ ਕਰਨ ਲੱਗਿਆ, ਚੰਗਾ ਲੱਗਾ ਦੱਸਿਓ ਜ਼ਰੂਰ, ਤੁਹਾਡਾ ਆਸ਼ੀਰਵਾਦ ਦੇ ਸਿਰ ਮੱਥੇ ਹੋਊ। Thank you. ਆ ਜਾ।
ਇੱਕ ਵਾਰ ਦਰਬ- ਦਰਬਾਰ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜਿੰਨੇ ਬੈਠੇ ਹੋ। ਮੇਰਾ ਗਾਣਾ ਆਇਆ ਸੀ ਦਸ ਦਿਲਾ, ਤੇ ਬੰਦਾ ਆਪਣੇ ਦਿਲ ਨਾਲ ਗੱਲਾਂ ਕਰਦਾ ਬਸ। ਹਾਂਜੀ ਰੋਹਿਤ ਸਾਹਿਬ, ਬਾਬਾ ਜੀ। ਉਹ ਖੁਸ਼ੀ ਮਿਲੀ ਤੈਨੂੰ ਜਾਂ ਤੂੰ ਟਾਈਮ ਹੀ ਗਵਾ ਲਿਆ, ਟਾਈਮ ਹੀ ਗਵਾ ਲਿਆ। ਕਿਹਨੇ ਕਿਹਨੇ ਸੁਣਿਆ ਜ਼ੋਰਦਾਰ ਤਾੜੀਆਂ ਮਾਰਿਓ। Thank you. ਉਹ ਖੁਸ਼ੀ ਮਿਲੀ ਤੈਨੂੰ ਜਾਂ ਤੂੰ ਟਾਈਮ ਹੀ ਗਵਾ ਲਿਆ, ਟਾਈਮ ਹੀ ਗਵਾ ਲਿਆ। ਉਹ ਤੇਰੀ ਵੀ ਕੋਈ ਸੁਣੀ, ਤੇਰੀ ਵੀ ਕੋਈ ਸੁਣੀ, ਜਾਂ ਉਹ ਆਪਣੀ ਸੁਣਾ ਗਿਆ, ਆਪਣੀ ਸੁਣਾ ਗਿਆ। ਤਰਸ ਤੇਰੇ ਤੇ ਕੀਤਾ ਜਾ, ਤੇ ਕੀਤਾ ਜਾ, ਤਰਸ ਤੇਰੇ ਤੇ ਕੀਤਾ ਜਾ, ਤੜਪਾ ਕੇ ਮਾਰੀ ਐ। ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ, ਟਿਕਾ ਕੇ ਮਾਰੀ ਐ। ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ। ਇਹਦਾ ਅੰਤਰਾ ਬੜਾ ਅੱਛਾ ਹੈ। ਹੋ ਕੀਨੇ ਤੇਰੇ ਹਾਸੇ ਖੋਲੇ, ਕੀਨੇ ਲਾਈਆਂ ਨਜ਼ਰਾਂ, ਕੀਨੇ ਲਾਈਆਂ ਨਜ਼ਰਾਂ, ਬੇਕਦਰਾਂ ਨਾਲ ਯਾਰੀ ਲਾ ਕੇ ਫਿਰੇ ਘਟਾਈ ਕਦਰਾਂ। ਲੱਗਦਾ ਤੈਨੂੰ ਪਿਆਰ ਦੇ ਵਿੱਚ, ਥੋੜਾ ਜਿਹਾ ਕੌੜ ਦੇ ਦਿਓ, ਲੱਗਦਾ ਤੈਨੂੰ ਪਿਆਰ ਦੇ ਵਿੱਚ ਉਲਝਾ ਕੇ ਮਾਰੀ ਐ। ਆ ਜਾਓ ਜੀ। ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ। ਬੁਝਿਆ ਬੁਝਿਆ ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ,
ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ।
ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ। Masha Ali ਛੱਡ ਗਿਲਾ ਉਸ ਤੇ ਜੋ ਤੇਰੇ ਨਹੀਂ ਹੋਏ, ਦੱਸ ਦੇ ਕਿਉਂ ਉਹਨਾਂ ਲਈ ਰੋਵੇਂ ਜਿਹਨੇ ਸੁਪਨੇ ਖੋਏ।
ਜੀਨੇ ਸੁਪਨੇ ਖੋਏ, ਜੀਨੇ ਸੁਪਨੇ ਖੋਏ, ਜੀਨੇ ਸੁਪਨੇ ਖੋਏ, ਜੀਨੇ ਸੁਪਨੇ ਖੋਏ।
ਸੁਣਨ ਵਾਲੀ ਗੱਲ ਹੈ। Masha Ali ਦੱਸ, Masha Ali ਦੱਸ ਗਿਲਾ ਉਸ ਤੇ ਜੋ ਤੇਰੇ ਨਹੀਂ ਹੋਏ, ਦੱਸ ਦੇ ਕਿਉਂ ਉਹਨਾਂ ਲਈ ਰੋਵੇਂ ਜਿਹਨੇ ਸੁਪਨੇ ਖੋਏ।
ਜੀਨੇ ਸੁਪਨੇ ਖੋਏ, ਜੀਨੇ ਸੁਪਨੇ ਖੋਏ।
ਝੂਠੇ ਯਾਰ ਨੇ ਝੂਠੀ ਯਾਰੀ,
ਝੂਠੇ ਯਾਰ ਨੇ ਝੂਠੀ ਯਾਰੀ,
ਝੂਠੇ ਯਾਰ ਨੇ ਝੂਠੀ ਯਾਰੀ ਪਾ ਕੇ ਮਾਰੀ ਐ। Thank you, thank you. ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ।
ਤੇਰਾ ਬੁਝਿਆ ਰਹਿਣਾ ਏ ਕਿਉਂ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ।
ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ,
ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ।
ਜਾਂ ਫਿਰ ਚੰਦਰੀ ਨੇ ਕੋਈ ਸੱਟ ਟਿਕਾ ਕੇ ਮਾਰੀ ਐ। ਹੋ thank you. ਇੱਕ ਵਾਰ ਜ਼ੋਰਦਾਰ ਤਾੜੀਆਂ ਵੱਡੇ ਭਾਈ Masha Ali ਦੇ ਲਈ, ਜ਼ੋਰਦਾਰ ਤਾੜੀ ਮਾਰੋ। Thank you so much.
ਸ਼ੁਕਰੀਆ, ਮਿਹਰਬਾਨੀ। Masha Ali ਸੰਗੀਤ ਪਰਿਵਾਰ ਬਿਲਕੁਲ ਅੱਛੇ ਢੰਗ ਦੇ ਨਾਲ ਜਿਨ੍ਹਾਂ ਨੇ ਹਾਜ਼ਰੀ ਲਾਈ ਹੈ।